ਵੀਰ 2 ਮਿੰਟ ਇੱਥੇ ਰੁਕ, ਬਹਿ ਇੱਥੇ 2 ਮਿੰਟ ਤੇ ਮੈਂ ਆ ਗਿਆ।
ਹੁਣ ਕਿੱਥੇ ਚੱਲਿਆ ਵਾ?
ਉਹ 2 ਮਿੰਟ ਬਹਿ ਜਾ।
ਉਹ ਕਿਸੇ ਮਾਂ ਨੂੰ ਮਿਲਣਾ ਚੱਲ ਜੀ ਹੁਣ।
ਉਹ 2 ਮਿੰਟ ਬਹਿ ਤੇ ਜਾ, ਆ ਗਿਆ ਮੈਂ ਹੁਣੇ।
ਆ ਗਿਆ ਮੈਂ ਹੁਣੇ, ਪਤਾ ਨਹੀਂ ਕਿਹੜੀ ਮਾਂ ਨੂੰ ਮਿਲਣ ਚੱਲ ਗਿਆ ਹੁਣ।
ਚਲਿਏ ਵੀਰ ਜੀ।
ਨਹੀਂ ਕਿੱਥੇ ਚੱਲ ਗਏ? ਕਿੱਥੋਂ ਆਇਆ ਤੂੰ?
ਬਸ ਇੱਥੇ ਗਿਆ ਵੀਰ ਜੀ, ਕਿੱਥੇ ਜਾਣਾ ਸੀ?
ਮੈਨੂੰ ਪਤਾ ਕਿੱਥੇ ਗਿਆ ਤੂੰ, ਅੱਧਾ ਘੰਟਾ ਹੋ ਗਿਆ ਤੈਨੂੰ ਗਏ ਨੂੰ। ਮੇਰੇ ਇੱਥੇ ਦਾੜੀ ਜਵਾਲ ਚਿੱਟੇ ਹੋ ਚੱਲੇ ਤੈਨੂੰ ਡੀਕ ਡੀਕ ਕੇ।
ਕੀ ਹੋ ਗਿਆ ਤੈਨੂੰ? 5 ਮਿੰਟ ਮੈਂ ਗਿਆ, ਕੀ ਹੋ ਗਿਆ ਵੀਰ ਤੁਹਾਨੂੰ?
ਹੋ ਕੀ ਗਿਆ ਵਾ?
ਵੱਢ ਖਾਣ ਨੂੰ ਕਾਤੋਂ ਪਈ ਜਾਂਦੇ ਵੀਰ ਜੀ ਤੁਸੀਂ?
ਨਾ ਵੱਢ ਖਾਨਾ ਪਵਾਂ? ਉਹ ਧੀਰੀ ਦਾ ਪੋਤਾ ਦੋ ਕੱਪ ਜਿੱਤ ਕੇ ਲਿਆ ਕਬੱਡੀ ਚੋਂ, ਬਾਜਵੇ ਕਾ ਪੋਤਾ ਇੱਕ ਕੱਪ ਜਿੱਤ ਕੇ ਲਿਆ। ਤੂੰ ਮੇਰੇ ਲਈ ਕੀ ਕੀਤਾ?
ਮੈਂ ਹੁਣ ਕੀ ਕਰਦਾ, ਨਹਿਰ 'ਚ ਛਾਲ ਮਾਰਦਾ ਤੁਹਾਡੇ ਲਈ
ਉਹ ਨਹਿਰ ਸੁੱਕੀ ਆ ਕੰਜਰ ਦਿਆ, ਕੀ ਕਰਨਾ ਉਹ ਚ ਵੀ ਛਾਲ ਮਾਰ ਕੇ? ਤੂੰ ਜੇ ਉੱਥੇ ਵੀ ਮੌਤ ਨਹੀਂ ਆਉਣੀ।
ਮੈਨੂੰ ਸਹੁੰ ਲੱਗੇ ਤੁਹਾਡੀ ਸਿਰ ਦੀ, ਹੁਣ ਮੈਂ ਕੁਛ ਨਾ ਕੁਛ ਕਰਕੇ ਲਿਆਉਂ, ਮੈਂ ਕੱਪ ਜਿੱਤ ਕੇ ਹੀ ਲਿਆਉਂਗਾ।
ਉਹ ਭਰਾਵਾ ਮੈਨੂੰ ਲੈ ਜਾ, ਮੈਂ ਫੇਰ ਡੀਕਦਾ ਰਹੂੰਗਾ।
ਲੈ ਵੀਰ ਦਾ ਲਾ ਭਾਈ ਲਾਮਾ। ਲਓ ਵੀਰ ਜੀ, ਆ ਗਿਆ ਮੈਂ।
ਤੇ ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਤੂੰ ਕਿੱਥੇ ਗਿਆ?
ਮੈਂ ਤੁਹਾਡਾ ਲਾਮਾ ਲਾਉਣ ਗਿਆ ਸੀ।
ਲਾਮਾ ਲਾਉਣ ਗਿਆ ਸੀ?
ਤੁਸੀਂ ਕਿਹਾ ਨਾ ਕਿ ਧੀਰੀ ਦਾ ਪੋਤਾ ਦੋ ਕੱਪ ਲਿਆਇਆ ਕਬੱਡੀ ਚੋਂ।
ਆਹੋ।
ਤੇ ਬਾਜਵਾ ਇੱਕ ਕੱਪ ਲਿਆਇਆ।
ਆਹੋ।
ਆ ਚੱਕੋ 6 ਕੱਪ ਤੇ ਚਾਹ ਬਣਾ ਬਣਾ ਪੀਂਦੇ ਰਹੋ।
ਕੰਜਰ ਦਿਆ, ਉਹ ਮੈਂ ਇਹ ਕੱਪਾਂ ਦੀ ਨਹੀਂ ਗੱਲ ਕੀਤੀ, ਉਹ ਮੈਂ ਕੀਤੀ ਉਹ ਕਬੱਡੀ 'ਚ ਤੇਰੇ ਪਿਓ ਜਿੱਤ ਕੇ ਲਿਆਈ ਓ ਉਹ ਕੰਜਰ ਦਿਆ ਮੈਨੂੰ ਚਾਹ ਵਾਸਤੇ ਦੇ ਤੇ ਖਲੋੜਾ ਤੇਰੇ ਹਲੇ ਦਾ ਬੇੜਾ ਗਰਕ ਹੋ ਰਿਹਾ ਤੈਨੂੰ ਜੋੜਤਾ ਸਾਨੂੰ।